ਨਾਮੀ ਹਸਪਤਾਲ ਦੇ ਵਿੱਚ ਇਨਕਮ ਟੈਕਸ ਦੀ ਰੇਡ ਪਈ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੁਹਾਨੂੰ ਦੱਸਦੀ ਕਿ ਪ੍ਰਾਪਰਟੀ ਔਰ ਟੈਕਸ ਬਚਾਉਣ ਦੇ ਚੱਕਰ ਦੇ ਵਿੱਚ ਦੱਸਿਆ ਜਾ ਰਿਹਾ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾਰੀ ਹੈ ਕਿ ਜਿਆਦਾ ਪ੍ਰਾਪਰਟੀ ਹੋਣ ਦੇ ਕਾਰਨ ਨਾ ਤਾਂ ਉਹਦਾ ਕੋਈ ਰਿਕਾਰਡ ਹੈ ਨਾ ਕੋਈ ਕਾਗਜ਼ ਪੱਤਰਾ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਟੈਕਸ ਵੀ ਬਚਾਇਆ ਜਾ ਰਿਹਾ ਤਾਂ ਇਸ ਮਾਮਲੇ ਦੇ ਵਿੱਚ ਮੈ ਰੇਡ ਕੀਤੀ ਗਈ ਹੈ ਇਨਕਮ ਟੈਕਸ ਦੇ ਵੱਲੋਂ ਅੱਜ ਤੜਕਸਾਰ ਕੀ ਇਨਕਮ ਟੈਕਸ ਵਾਲਿਆਂ ਨੇ ਦਾਵਾ ਬੋਲ ਦਿੱਤਾ ਹੈ ਔਰ ਤੜਕਸਾਰ ਤੋਂ ਹੀ ਰੇਡ ਚੱਲ ਰਹੀ ਹੈ ਤਸਵੀਰਾਂ ਦਿਖਾ ਰਿਹਾ ਬਾਹਰ ਸਿਕਿਉਰਿਟੀ ਵੀ ਤੁਸੀਂ ਦੇਖ ਸਕਦੇ ਹੋ ਫੋਰਸ ਲੱਗੀ ਹੋਈ ਹੈ ਕਿਸੇ ਨੂੰ ਵੀ ਹਸਪਤਾਲ ਦੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਹੋ ਸਕਦਾ ਹੈ ਕਿ ਪੁਸ਼ਗਿਸ਼ ਕੀਤੀ ਜਾ ਰਹੀ ਕੋਵੇ ਜਾਂ ਫਿਰ ਕਾਗਜ਼ ਪੱਤਰ ਜਿਹੜੇ ਹੈ ਹਸਪਤਾਲ ਦੇ ਨਾਲ ਰਿਲੇਟਡ ਉਹ ਖੰਗਾਲੇ ਜਾ ਰਹੇ ਹੁਣ ਦੱਸਿਆ ਜਾ ਰਿਹਾ ਕਿ ਟੈਕਸ ਜਿਹੜਾ ਆ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਪ੍ਰਾਪਰਟੀ ਦਾ ਵੀ ਕੋਈ ਹਿਸਾਬ ਜਿਹੜਾ ਉਹ ਨਹੀਂ ਦਿੱਤਾ ਗਿਆ ਇਸ ਸੋਰਸਸ ਤੋਂ ਜਾਣਕਾਰੀ ਮਿਲ ਪਾਰੀ ਹੈ ਤੇ ਅੱਜ ਤੜਕਸਾਰ ਕੀ ਇਸ ਨਾਮੀ ਹਸਪਤਾਲ ਦੇ ਵਿੱਚ ਇਨਕਮ ਟੈਕਸ ਨੇ ਰੇਡ ਮਾਰ ਦਿੱਤੀ ਹੈ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਸਿਕਿਉਰਿਟੀ ਜਿਹੜੀ ਹੈ ਉਹ ਗੇਟ ਦੇ ਉੱਪਰ ਖੜੀ ਹੋਈ ਹੈ ਔਰ ਇਨਕਮ ਟੈਕਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਵੀ ਖੜੀਆਂ ਹੋਈਆਂ ਨੇ ਅੰਦਰ ਹਾਂ ਹੋ ਸਕਦਾ ਹੈ ਕਿ ਜਿਹੜਾ ਸਰਚ ਹੈ ਉਹ ਵੀ ਚੱਲ ਰਹੀ ਹੋਵੇ ਇਨਕਮ ਟੈਕਸ ਵਾਲਿਆਂ ਦੇ ਵੱਲੋਂ ਪੁਸ਼ ਕਿ ਜਿਹੜੀ ਉਹ ਕੀਤੀ ਜਾ ਰਹੀ ਹੋਵੇ ਫਿਲਹਾਲ ਮੇਰੇ ਸਹਿਯੋਗੀ ਨਰਿੰਦਰ ਜੁੜ ਚੁੱਕੇ ਨੇ ਲੁਧਿਆਣਾ ਤੋਂ ਗੱਲਬਾਤ ਕਰਦੇ ਨੇ ਨਰਿੰਦਰ ਅੱਜ ਤੜਕਸਾਰ ਕੀ ਇਨਕਮ ਟੈਕਸ ਨੇ ਧਾਵਾ ਬੋਲ ਦਿੱਤਾ ਇੱਕ ਵੱਡੀ ਖਸਤਾਲ ਤੇ ਥੋੜਾ ਜਿਹਾ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਿਓ ਕਿ ਆਖਰਕਾਰ ਇਹ ਪੂਰਾ ਮਾਮਲਾ ਕੀ ਹੈ ਹਾਂ ਬਿਲਕੁਲ ਦੇਖੋ ਇਨਕਮ ਟੈਕਸ ਜਿਹੜੀ ਅੱਜ ਰੇਟ ਆ ਸੇ ਤੜਕਸਰ ਜਿਹੜੀਆਂ ਰੇਡ ਹੋਈ ਹੈਗੀ ਆ ਦਿੱਲੀ ਤੋਂ ਜਿਹੜੀਆਂ ਵਿਸ਼ੇਸ਼ ਟੀਮਾਂ ਜਿਹੜੀਆਂ ਲੁਧਿਆਣਾ ਦੇ ਵਿੱਚ ਪਹੁੰਚਈਆਂ ਨੇ ਲੁਧਿਆਣਾ ਦੇ ਵਿੱਚ ਦੋ ਨਾਮੀ ਹਸਪਤਾਲ ਨੇ ਰਮਾ ਸੋਫਤ ਅਤੇ ਸੁਮિતા ਸੋਫਤ ਇਹ ਦੋਨੇ ਜਿਹੜੇ ਨੇ ਆਪਸ ਵਿੱਚ ਰਿਸ਼ਤੇਦਾਰ ਨੇ ਜਿਨ੍ਹਾਂ ਦੇ ਹਸਪਤਾਲਾਂ ਦੇ ਵਿੱਚ ਰੇਡ ਚੱਲ ਰਹੀ ਹੈ ਨਾ ਉਹਨਾਂ ਦੇ ਘਰ ਤੇ ਉਹਨਾਂ ਦੇ ਜਿੱਥੇ ਜਿੱਥੇ ਟਿਕਾਣੇ ਹੈਗੇ ਜਿੱਥੇ ਤੇ ਪ੍ਰੋਪਰਟੀਆਂ ਹੈਗੀਆਂ ਨੇ ਉੱਥੇ ਉੱਥੇ ਇਨਕਮ ਟੈਕਸ ਦੀ ਟੀਮਾਂ ਨੇ ਉਹ ਉੱਥੇ ਪਹੁੰਚੀ ਇਹਨੇ ਪੂਰਾ ਸਰਚ ਕਰ ਰਹੀਆਂ ਨੇ ਇਹ ਵੀ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਘਰਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਬਹੁਤ ਸਾਰਾ ਜਿਹੜਾ ਕੈਸ਼ ਜਿਹੜਾ ਵਾ ਇਨਕਮ ਟੈਕਸ ਨੂੰ ਮਿਲਿਆ ਹੈ ਜਿੱਥੇ ਮਸ਼ੀਨਾਂ ਲਿਜਾਈਆਂ ਗਈਆਂ ਨੇ ਜਿੱਥੇ ਉਸ ਦੀ ਕਾਊਂਟਿੰਗ ਜਿਹੜੀ ਆ ਉਹ ਚੱਲ ਰਹੀ ਆ ਹਾਲਾਂਕਿ ਆਫੀਸ਼ੀਅਲ ਜਿਹੜੀ ਜਾਣਕਾਰੀ ਹੈ ਇਨਕਮ ਟੈਕਸ ਦੀ ਅਧਿਕਾਰੀ ਨੇ ਉਹ ਸਾਹਮਣੇ ਨਹੀਂ ਆ ਰਹੇ ਨੇ ਕਿ ਕਿਸ ਤਰ੍ਹਾਂ ਦੀ ਰੇਡ ਹੈਗੀ ਆ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਆ ਇਹਨਾਂ ਦੋਨਾਂ ਵੱਲੋਂ ਕੀਤਾ ਗਿਆ ਵਾ ਇਸ ਤੋਂ ਇਲਾਵਾ ਜੋ ਕੈਸ਼ ਹੈ ਜਿਹੜਾ ਵਾ ਉਸ ਦੀ ਬਹੁਤ ਵੱਡੀ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਉਹ ਇਨਕਮ ਟੈਕਸ ਨੂੰ ਹੋਈ ਹੈਗੀ ਯਾਰ ਤਾਂ ਪੰਜਾਬ ਪੁਲਿਸ ਦੇ ਨਾਲ ਇਨਕਮ ਟੈਕਸ ਦੀ ਜਿਹੜੀ ਟੀਮ ਜਿਹੜੀ ਉਹ ਸੰਪਰਕ ਦੇ ਵਿੱਚ ਦੇ ਸੀਗੀ ਅੱਜ ਸਵੇਰੇ ਤੜਕਸਾਂ ਜਿਹੜੀਆਂ ਵਾ ਵਿਸ਼ੇਸ਼ ਜਿਹੜੀਆਂ ਪੁਲਿਸ ਦੀਆਂ ਫੋਰਸ ਇੰਡੀਆ ਮ ਦਿੱਲੀ ਤੋਂ ਟੀਮਾਂ ਲੈ ਕੇ ਆਈ ਸੀਗੀ ਤਾਂ ਉਹਨਾਂ ਦੇ ਨਾਲ ਜਿਹੜੀਆਂ ਵਾ ਅੱਜ ਇਹ ਰੇਡ ਜਿਹੜੀ ਹੈ ਚੱਲ ਰਹੀ ਹੈ ਸੋ ਨਰਿੰਦਰ ਇਹ ਵੀ ਖੋਜ ਸਕਦਾ ਹੈ ਕਿ ਅਕਾਊਂਟਸ ਦੇ ਨਾਲ ਛੇੜਛਾੜ ਕਰਕੇ ਜਿਹੜਾ ਹਸਪਤਾਲ ਤੋਂ ਪੈਸਾ ਆ ਰਿਹਾ ਜਾਂ ਫਿਰ ਕਿਸੇ ਹੋਰ ਪਾਸੇ ਤੋਂ ਆ ਰਿਹਾ ਕੋਈ ਇਨਕਮ ਟੈਕਸ ਦੀ ਰੇਟ ਹੈਗੀ ਆ ਆਈਟੀ ਦੀ ਰੇਟ ਹੈਗੀ ਆ ਤਾਂ ਇਹ ਕਾਉਂਟ ਸੇ ਨਾਲ ਬਹੁਤ ਸਾਰਾ ਇਹਦੇ ਮਾਮਲੇ ਹੁੰਦੇ ਨੇ ਕਿ ਤੁਸੀਂ ਜਿਹੜੀਆਂ ਰਿਟਰਨਾਂ ਮੋਸੀ ਨਹੀਂ ਭਰੀਆਂ ਹੈਗੀਆਂ ਨੇ ਜਾਂ ਤੁਹਾਡੇ ਕੋਲ ਪ੍ਰਾਪਰਟੀਆਂ ਹੈਗੀਆਂ ਵਾ ਉਹ ਲਿਮਿਟ ਤੋਂ ਜ਼ਿਆਦਾ ਹੈਗੀਆਂ ਨੇ ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਆ ਅੱਜ ਇਨਕਮ ਟੈਕਸ ਨੇ ਰੇਡ ਕੀਤੀ ਹੈਗੀ ਆ ਇਸ ਵੀਰ ਜਿਹੜੀਆਂ ਤੜਕਸਾਬ ਜਿਹੜੀਆਂ ਟੀਮਾਂ ਨੇ ਬਾਹਰਲੇ ਨੰਬਰ ਦੀਆਂ ਗੱਡੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਸਾਰੀਆਂ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਕੋਈ ਵੀ ਪੰਜਾਬ ਦੇ ਨਾਲ ਸੰਬੰਧਿਤ ਜਿਹੜੀਆਂ ਨਹੀਂ ਦੱਸੀ ਜਾ ਰਹੀਆਂ ਇਹ ਦਿੱਲੀ ਤੋਂ ਵਿਸ਼ੇਸ਼ ਟੀਮਾਂ ਜਿਹੜੀਆਂ ਨੇ ਅੱਜ ਇਹਨਾਂ ਦੇ ਘਰ ਜਿੱਥੇ ਲੁਧਿਆਣਾ ਦੇ ਵਿੱਚ ਜਾਂ ਹੋਰ ਕਿਤੇ ਡੀਏ ਨੇ ਪ੍ਰਾਪਰਟੀ ਹੈਗੀਆਂ ਨੇ ਉੱਥੇ ਜਾ ਕੇ ਇਹ ਟੀਮਾਂ ਜਿਹੜੀਆਂ ਵਾ ਜਾਂਚ ਕਰਨੀਆਂ ਨੇ ਇਹ ਵੀ ਨਰਿੰਦਰ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਪ੍ਰਾਪਰਟੀ ਦੇ ਨਾਲ ਵੀ ਕੋਈ ਸਕੈਮ ਵਗੈਰਾ ਕੀਤਾ ਹੋਇਆ ਪ੍ਰਾਪਰਟੀ ਜ਼ਿਆਦਾ ਹੈ ਉਹਦਾ ਰਿਕਾਰਡ ਨਹੀਂ ਲੱਭ ਪਾ ਰਿਹਾ ਇਹ ਵੀ ਜਿਹੜੀ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਬਿਲਕੁਲ ਕਿ ਮੈਂ ਮੈਂ ਜਾਣਕਾਰੀ ਪਹਿਲੇ ਦੱਸ ਚੁੱਕਾ ਕਿ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਇਹਨਾਂ ਕੋਲ ਪ੍ਰਾਪਰਟੀਆਂ ਬਹੁਤ ਜ਼ਿਆਦਾ ਹੈਗੀਆਂ ਨੇ ਆ ਮੁੱਖ ਟਿਕਾਣਿਆਂ ਦੇ ਉੱਤੇ ਇਹਨਾਂ ਦੇ ਦਫ਼ਤਰ ਜਿਹੜੇ ਨੇ ਬਣੇ ਨੇ ਸ਼ਾਇਦ ਦੀਆਂ ਮੇਨ ਜਿਹੜੀਆਂ ਜਿੱਥੇ ਰਿਚ ਪੁਆਇੰਟ ਉੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਇਹ ਪੈਸਾ ਕਿੱਥੋਂ ਆਇਆ ਕਿੱਦਾਂ ਇਹ ਨੇ ਸ਼ੂ ਕੀਤਾ ਕਿ ਨਹੀਂ ਕੀਤਾ ਉਸ ਮਾਮਲੇ ਦੇ ਵਿੱਚ ਪੁਸ਼ਕਿਸ਼ ਵੀ ਜਿਹੜੀਆਂ ਆਈਡੀ ਆਈਡੀ ਟੀਮਾਂ ਜਿਹੜੀਆਂ ਪੁਸ਼ਕਿਸ਼ ਕਰੀਆਂ ਨੇ ਉਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਉਹ ਮੌਕੇ ਤੇ ਪਹੁੰਚੇ ਨੇ ਸਵੇਰ ਤੋਂ ਜਿਹੜੇ ਅਲਾਖਾ ਤਰੋਂ ਉਹਨਾਂ ਤੋਂ ਪੁਸ਼ਪੜਤਾਲ ਕੀਤੀ ਜਾ ਰਹੀ ਹੈ ਨਾਲ ਦੀ ਨਾਲ ਜੋ ਕੈਸ਼ ਜਿਹੜਾ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਵੱਡੀ ਮਾਤਰਾ ਦੇ ਵਿੱਚ ਜੋ ਕੈਸ਼ ਮਿਲਿਆ ਉਹ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਜਿੰਨਾ ਠਿਕਾਣੇ ਤੇ ਇਹਨਾਂ ਦੀ ਪ੍ਰਾਪਰਟੀ ਨੇ ਉਹਨਾਂ ਦੇ ਕਾਗਜ਼ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਜੀ ਜਿਨ੍ਹਾਂ ਦੇ ਵੱਲੋਂ ਰੇਡ ਕੀਤੀ ਗਈ ਹੈ ਆਫੀਸਰ ਸਹਿਬਾਨ ਉਹ ਮੀਡੀਆ ਦੇ ਮੁਖਾਤਬ ਹੋਏ ਉਹਨਾਂ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਜੇ ਕਿ ਨਹੀਂ ਪਹਿਲੇ ਦੱਸ ਚੁੱਕੇ ਕਿ ਇਹ ਜਿਹੜੀਆਂ ਟੀਮਾਂ ਨੇ ਇਹ ਬਾਹਰ ਤੋਂ ਆਈਆਂ ਹੀ ਨੇ ਕੋਈ ਕਿਹੜਾ ਅਧਿਕਾਰੀ ਆ ਕਿੱਥੋਂ ਕਿੱਥੋਂ ਆਇਆ ਇਸ ਦੀ ਜਾਣਕਾਰੀ ਜਿਹੜੀ ਪੁਸ਼ਟੀ ਨਹੀਂ ਹੋ ਪਾਈ ਆ ਹਾਲਾਂਕਿ ਇਸ ਜਿਹੜੀ ਸਟੇਟਮੈਂਟ ਆ ਈਡੀ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜ਼ਰੂਰ ਪਾਵੇਗੀ ਉਸ ਤੇ ਬਾਰੇ ਜਾਣਕਾਰੀ ਜਿਹੜੀ ਈਡੀ ਵੱਲੋਂ ਖੁਦ ਦਿੱਤੀ ਜਾਵੇਗੀ ਠੀਕ ਆ ਬਹੁਤ ਬਹੁਤ ਧੰਨਵਾਦ ਆ ਸਾਡੇ ਸਹਿਯੋਗੀ ਜੁੜੇ ਸੀ ਜਿਵੇਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਕੈਸ਼ ਵੀ ਬਰਾਮਦ ਕੋਇਆ ਸਾਡੇ ਸਹਿਯੋਗੀ ਨੇ ਦੱਸਿਆ ਕਿ ਵੱਡੀ ਗਿਣਤੀ ਚ ਕੈਸ਼ ਬਰਾਮਦ ਕੋਇਆ ਆਰ ਕਾਫੀ ਪ੍ਰਾਪਰਟੀ ਜਿਆਦਾ ਹੈ ਸ਼ਹਿਰ ਦੇ ਮੇਨ ਪੁਆਇੰਟ ਜਿਹੜੇ ਹੁੰਦੇ ਨੇ ਖਾਸ ਤੌਰ ਤੇ ਜਿਨ੍ਹਾਂ ਨੂੰ ਅਸੀਂ अर्ਬਨ ਏਰੀਆ ਬੋਲ ਦਿੰਦੇ ਆ ਜਿਨ੍ਹਾਂ ਨੂੰ ਪਾਰਸ਼ ਏਰੀਆ ਸੀ ਬੋਲ ਦਿੰਦੇ ਆ ਤਾਂ ਉੱਥੇ-ਉੱਥੇ ਪ੍ਰਾਪਰਟੀ ਹੈ ਪ੍ਰਾਪਰਟੀ ਕਿੱਥੋਂ ਆਈ ਕਿਵੇਂ ਬਣੀ ਅਕਾਊਂਟਸ ਦੇ ਨਾਲ ਕਿਸ ਤਰੀਕੇ ਦੀ ਛੇੜਛਾੜ ਕੀਤੀ ਗਈ ਹੈ ਤਾਂ ਦਿੱਲੀ ਤੋਂ ਦੱਸਿਆ ਜਾ ਰਿਹਾ ਕਿ ਟੀਮਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਨਹੀਂ ਤਾਂ ਤੜਕਸਾਰ ਤੋਂ ਹੀ ਰੇਡ ਜਿਹੜੀ ਆ ਉਹ ਲੱਗਾ